ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਤਿਗੁਰਾਂ ਦੀ ਗੋਦ ਵਿੱਚ ਸੁਭਾਏਮਾਨ ਵੱਖ-ਵੱਖ ਗੁਰਦੁਆਰੇ ਸਾਹਿਬਾਨ ਦੇ ਪ੍ਰਬੰਧਕ ਸਾਹਿਬਾਨ, ਵੱਖ-ਵੱਖ ਜਥੇਬੰਦੀਆਂ ਦੇ ਨਾਲ ਸੰਬੰਧਿਤ ਆਪ ਜੀ ਨੂੰ ਜੋ ਬੇਨਤੀ ਭਾਈ ਮਨਜੀਤ ਸਿੰਘ, ਪੰਥ ਦੇ ਮਹਾਨ ਕਵੀਸ਼ਰ, ਉਹਨਾਂ ਨੇ ਕੀਤੀ ਹੈ ਤੇ ਦਾਸ ਵੀ ਇਹ ਬੇਨਤੀ ਕਰਨ ਵਾਸਤੇ ਆਪ ਜੀ ਦੇ ਸਨਮੁਖ ਹਾਜ਼ਰ ਹੋਇਆ ਹੈ। ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਅਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਸਿੱਖ ਸ਼ਹੀਦ ਹੋਏ ਆ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਇਹ ਦੋਨੋਂ ਭਰਾ ਸੀਗੇ, ਬ੍ਰਾਹਮਣ ਪਰਿਵਾਰ ਦੇ ਨਾਲ ਸੰਬੰਧਿਤ ਸੀਗੇ। ਤੇ ਇਹਨਾਂ ਦਾ ਪਿਛੋਕੜ, ਇਹਨਾਂ ਦਾ ਜੋ ਬਜ਼ੁਰਗ ਭਾਈ ਬ੍ਰਹਮਦੱਤ ਜੀ, ਉਹਨਾਂ ਨੇ ਗੁਰੂ ਨਾਨਕ ਸਾਹਿਬ ਤੋਂ ਬਖਸ਼ਿਸ਼ ਲਈ, ਸਿੱਖੀ ਧਾਰਨ ਕੀਤੀ ਹੈ, ਸਿੱਖ ਪਰਿਵਾਰ ਨਾਲ ਸੰਬੰਧਿਤ ਸੀ। ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ ਦੇ ਭਰਾ ਸੀਗੇ। ਇਹਦਾ ਸਾਰਾ ਪਰਿਵਾਰ ਹੀ ਸ਼ਹੀਦਾਂ ਦਾ ਪਰਿਵਾਰ ਹੈ। ਸੋ ਅੱਜ ਇਹ ਜਿਹੜੀ ਇਕੱਤਰਤਾ ਆਪਾਂ ਕਰ ਰਹੇ ਹਾਂ ਭੁਲੱਥ ਦੇ ਵਿੱਚ, ਇਹਦੇ ਵਿੱਚ ਜਿਹੜੀ ਵਿਸ਼ੇਸ਼ ਅੱਜ ਦਾ ਵਿਸ਼ਾ ਆ, ਉਹ ਇਹੀ ਆ ਕਿ ਜੋ 350 ਸਾਲਾ, ਇੱਕ ਤੇ ਗੁਰਤਾ ਗੱਦੀ ਦਿਵਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਆ ਰਿਹਾ ਨਵੰਬਰ ਦੇ ਵਿੱਚ, ਉਹ ਮਨਾਇਆ ਜਾਣਾ ਹੈ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਤੇ ਇਸੇ ਤਰ੍ਹਾਂ 350 ਸਾਲਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਹੈ, ਗੁਰੂ ਤੇਗ ਬਹਾਦਰ ਸਾਹਿਬ ਅਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਸਿੱਖ ਚਾਂਦਨੀ ਚੌਂਕ ਦਿੱਲੀ ਦੇ ਵਿੱਚ ਸ਼ਹੀਦ ਹੋਏ, ਕਿਉਂਕਿ ਔਰੰਗਜ਼ੇਬ ਉਸ ਸਮੇਂ ਬਹੁਤ ਜ਼ੁਲਮ ਕਰ ਰਿਹਾ ਸੀ। ਉਸ ਜ਼ੁਲਮ ਦਾ ਸਾਹਮਣਾ ਕਰਨ ਵਾਲਾ ਇਸ ਭਾਰਤ ਦੀ ਧਰਤੀ ਤੇ ਕੋਈ ਗੁਰੂ ਪੀਰ ਨਜ਼ਰ ਨਹੀਂ ਸੀ ਆ ਰਿਹਾ। ਤੇ ਉਹ ਪੰਡਤ ਜਿਹੜੇ ਆਏ, ਉਹ ਬੜੇ ਸਿਆਣੇ ਸੀਗੇ। ਉਹਨਾਂ ਨੂੰ ਪਤਾ ਸੀ ਵੀ ਇਸ ਭਾਰਤ ਦੀ ਧਰਤੀ ਤੇ ਸਾਡੀ ਜੇ ਕੋਈ ਰੱਖਿਆ ਕਰ ਸਕਦਾ ਹੈ, ਜੇ ਸਾਡੀ ਕੋਈ ਬਾਂਹ ਫੜ ਸਕਦਾ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮਹਿ ਸਾਕਾ। ਸਾਡੇ ਤਿਲਕ ਤੇ ਜੰਜੂ ਨੂੰ ਜੇ ਕੋਈ ਸਾਡੇ ਧਾਰਮਿਕ ਮੰਦਰਾਂ ਨੂੰ ਬਚਾ ਸਕਦਾ ਹੈ, ਕਿਉਂਕਿ ਉਸ ਸਮੇਂ ਔਰੰਗਜ਼ੇਬ ਨੇ ਇੱਕ ਹੁਕਮ ਜਾਰੀ ਕਰ ਦਿੱਤਾ ਸੀ, ਕੋਈ ਸੰਗੀਤਕਾਰ, ਕੋਈ ਕਵੀ ਕਵਿਤਾ ਨਹੀਂ ਲਿਖ ਸਕਦਾ, ਸੰਗੀਤ ਦੀ ਮਨਾਹੀ ਕਰ ਦਿੱਤੀ। ਦੇਖੋ ਕਿੱਡਾ ਜਾਬਰ ਤੇ ਜ਼ੁਲਮ ਕਰਨ ਵਾਲਾ ਬਾਦਸ਼ਾਹ ਹੈ, ਜਿਹਨੇ ਸੰਗੀਤ ਦੀ ਮਨਾਹੀ ਕਰ ਦਿੱਤੀ ਸੀ। ਸੰਗੀਤ ਤੋਂ ਬਿਨਾਂ ਤੇ ਜ਼ਿੰਦਗੀ ਅਧੂਰੀ ਹੈ।
ਫਿਰ ਉਹਨੇ ਮੰਦਰਾਂ ਨੂੰ ਢਾਉਣ ਦਾ ਹੁਕਮ ਕੀਤਾ। ਲਾਇਬ੍ਰੇਰੀਆਂ ਜਿਹੜੀਆਂ ਹਿੰਦੂ ਧਰਮ ਨਾਲ ਸੰਬੰਧਿਤ ਸੀ, ਹਾਂਜੀ, ਉਹਨਾਂ ਨੂੰ ਖਤਮ ਕਰਨਾ। ਜਿਵੇਂ ਆਪਾਂ ਦੇਖਿਆ ਵੀ 84 ਦੇ ਵਿੱਚ ਸਿੱਖ ਲਾਇਬ੍ਰੇਰੀਆਂ, ਸਿੱਖਾਂ ਦੇ ਨਾਲ ਕੀ ਕੁਝ ਹੋਇਆ। ਸੋ ਇਸ ਤਰ੍ਹਾਂ ਔਰੰਗਜ਼ੇਬ ਨੇ ਜਿਹੜੇ ਉਸ ਸਮੇਂ ਜ਼ੁਲਮ ਕੀਤੇ ਆ, ਉਹਦੇ ਵਿਰੁੱਧ ਤਿਲਕ ਲਾਹੇ ਜਾ ਰਹੇ ਸੀ, ਜੰਜੂ ਲਾਹੇ ਜਾ ਰਹੇ ਸੀ, ਮੰਦਰ ਢਾਏ ਜਾ ਰਹੇ ਸੀ ਤੇ ਖਾਸ ਕਰਕੇ ਕਸ਼ਮੀਰ ਦੇ ਇਲਾਕੇ ਨੂੰ ਟਾਰਗੇਟ ਬਣਾਇਆ ਗਿਆ। ਸ਼ੇਰ ਅਫਗਾਨ ਜਿਹੜਾ ਉੱਥੋਂ ਦਾ ਸੂਬੇਦਾਰ ਹੈ, ਵੀ ਜੇ ਇਹ ਸਿਆਣੇ ਕਸ਼ਮੀਰ ਦੇ ਪੰਡਤ ਇਸਲਾਮ ਦੇ ਵਿੱਚ ਆ ਜਾਣ, ਜਦੋਂ ਆਗੂ ਜਿਹੜੇ ਨੇ ਉਹ ਆਪਣਾ ਧਰਮ ਛੱਡ ਦੇਣ, ਜਿਹੜੇ ਉਹਨਾਂ ਦੇ ਮਗਰ ਬਾਕੀ ਹਿੰਦੂ ਨੇ ਉਹ ਆਪਣੇ ਆਪ ਹੀ ਇਸਲਾਮ ਦੇ ਵਿੱਚ ਆ ਜਾਣਗੇ। ਨਿਸ਼ਾਨਾ ਦੇਖੋ ਕਿੱਦਾਂ ਦਾ ਰੱਖਿਆ ਗਿਆ। ਉਸ ਸਮੇਂ ਫਿਰ ਭਾਰਤ ਦੇ ਵਿੱਚ ਕਿੰਨੀਆਂ ਸਟੇਟਾਂ, ਕਿੰਨੇ ਸ਼ਹਿਰ, ਕਿੰਨੇ ਧਾਰਮਿਕ ਵੱਡੇ ਵੱਡੇ ਸ਼ਹਿਰ ਆ, ਉਹਨਾਂ ਸਾਰਿਆਂ ਨੂੰ ਛੱਡ ਕੇ, ਧਾਰਮਿਕ ਮੰਦਰਾਂ ਨੂੰ ਛੱਡ ਕੇ ਉਸ ਸਮੇਂ ਕਸ਼ਮੀਰ ਦੇ ਪੰਡਤਾਂ ਨੇ ਪੰਜਾਬ ਦੀ ਸ਼ਰਨ ਲਈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਕੇ ਸ਼ਰਨ ਲਈ, ਗੁਰੂ ਨਾਨਕ ਦੇ ਘਰ ਵਿੱਚ ਆਏ, ਗੁਰੂ ਤੇਗ ਬਹਾਦਰ ਸਾਹਿਬ ਦੇ ਕੋਲ। ਤੇ ਸਤਿਗੁਰੂ ਜੀ ਨੇ ਉਹਨਾਂ ਨੂੰ ਵਿਸ਼ਵਾਸ, ਭਰੋਸਾ ਦਵਾਇਆ ਵੀ ਉਹਨੂੰ ਆਖੋ ਜਾ ਕੇ ਵੀ ਜੇ ਸਾਡਾ ਗੁਰੂ, 9 ਸਾਲ ਦੀ ਉਮਰ ਸੀ ਉਦੋਂ ਕਲਗੀਧਰ ਪਾਤਸ਼ਾਹ ਦੀ, ਤੇ ਆਪਣੇ ਪਿਤਾ ਨੂੰ ਸ਼ਹੀਦ ਹੋਣ ਵਾਸਤੇ ਉਹ ਕਹਿੰਦੇ ਨੇ, ਸੱਚੇ ਪਾਤਸ਼ਾਹ, ਤੁਹਾਡੇ ਤੋਂ ਵੱਡਾ ਅੱਜ ਮਹਾਂਪੁਰਖ ਕਿਹੜਾ ਹੈ? ਜੇ ਹਿੰਦੂ ਧਰਮ ਖਤਰੇ ਵਿੱਚ ਹੈ ਤੇ ਮੇਰਾ ਪਿਤਾ ਜਾ ਕੇ ਕਿਉਂ ਨਾ ਸ਼ਹਾਦਤ ਦੇਵੇ। ਦੇਖੋ, ਕੋਈ ਇਹ ਛੋਟੀ ਗੱਲ ਨਹੀਂ ਆਪਣੇ ਬਾਪੂ ਨੂੰ ਭੇਜਣਾ। ਇੱਥੇ ਥੋੜ੍ਹਾ ਜਿਹਾ ਨੁਕਸਾਨ ਹੋ ਜਾਵੇ ਤੇ ਬੰਦਾ ਸੌਂਦਾ ਨਹੀਂ ਵੀ ਮੇਰਾ ਇੰਨਾ ਨੁਕਸਾਨ ਹੋ ਗਿਆ, ਮੈਨੂੰ ਘਾਟਾ ਪੈ ਗਿਆ। ਆਪਣਾ ਪਿਤਾ, ਮਾਤਾ ਗੁਜਰੀ ਨੇ ਆਪਣਾ ਪਤੀ ਵਾਰਿਆ, ਮਾਤਾ ਨਾਨਕੀ ਨੇ ਆਪਣੇ ਪੁੱਤਰ ਨੂੰ ਵਾਰਿਆ। ਮਾਤਾ ਨਾਨਕੀ ਮਾਂ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ। ਤੇ ਉਸ ਸਮੇਂ ਫਿਰ ਦਿੱਲੀ ਜਦੋਂ ਗਏ ਆ ਤੇ ਇਹ ਤਿੰਨ ਸਿੱਖ ਉੱਥੇ ਨਾਲ ਸ਼ਹੀਦ ਹੁੰਦੇ ਆ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ। ਖੈਰ, ਇਤਿਹਾਸ ਸੁਣਾਉਣ ਦਾ ਸਮਾਂ ਨਹੀਂ। ਜਿਹੜੀ ਬੇਨਤੀ ਹੈ ਵੀ ਇਹ 350 ਸਾਲਾ, 1675 ਦੀ ਗੱਲ ਹੈ। 10 ਨਵੰਬਰ ਨੂੰ ਤਿੰਨ ਸਿੱਖਾਂ ਦੀਆਂ ਸ਼ਹਾਦਤਾਂ, ਭਾਈ ਮਤੀ ਦਾਸ ਨੂੰ ਆਰੇ ਨਾਲ ਚੀਰ ਦੇਣਾ, ਭਾਈ ਸਤੀ ਦਾਸ ਨੂੰ ਰੂੰ ਦੇ ਵਿੱਚ ਲਪੇਟ ਕੇ ਅੱਗ ਲਾ ਦੇਣੀ, ਭਾਈ ਦਿਆਲੇ ਨੂੰ ਉਬਲਦੀ ਦੇਗ ਵਿੱਚ ਉਬਾਲ ਦੇਣਾ। ਤੇ 11 ਨਵੰਬਰ ਨੂੰ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਤੇ 350 ਸਾਲ ਹੋ ਗਏ। ਅੱਜ 2025 ਚੱਲ ਰਿਹਾ ਹੈ, 1675, 350 ਸਾਲ ਪਹਿਲਾਂ ਇਹ ਸ਼ਹਾਦਤਾਂ ਹੋਈਆਂ। ਮਨੁੱਖੀ ਅਧਿਕਾਰ ਜੋ ਕੁਚਲੇ ਜਾ ਰਹੇ ਸੀ, 20ਵੀਂ ਸਦੀ ਵਿੱਚ UNO ਬਣੀ ਹੈ, ਮਨੁੱਖੀ ਅਧਿਕਾਰਾਂ ਦੀ ਉੱਥੇ ਗੱਲ ਹੁੰਦੀ ਹੈ, ਪਰ ਮਨੁੱਖੀ ਅਧਿਕਾਰਾਂ ਦਾ ਪਹਿਰੇਦਾਰ ਜੇ ਕੋਈ ਘਰ ਇੱਥੇ ਬਣਿਆ ਤੇ ਉਹ ਗੁਰੂ ਨਾਨਕ ਦਾ ਘਰ ਹੈ।
ਤੇ ਆਪਣੀ ਸ਼ਹਾਦਤ ਤੱਕ ਦੇ ਦੇਣੀ। ਅੱਜ ਕੋਈ ਯੋਧਾ ਐਸਾ ਨਹੀਂ, ਲੱਖ ਮੈਂਬਰ ਹੋਣ ਕੋਈ ਜਥੇਬੰਦੀਆਂ ਦੇ, ਪਰ ਮਾਫ ਕਰਿਓ, ਕੋਈ ਕਿਸੇ ਲਈ ਸਿਰ ਨਹੀਂ ਦਿੰਦਾ। ਜੇ ਕਿਸੇ ਮਨੁੱਖੀ ਅਧਿਕਾਰਾਂ ਦੀ ਖਾਤਰ ਤਿਲਕ ਜੰਜੂ ਨੂੰ ਬਚਾਉਣ ਵਾਸਤੇ ਸ੍ਰਿਸ਼ਟ ਦੀ ਚਾਦਰ ਬਣ ਕੇ, ਧਰਮ ਦੀ ਚਾਦਰ ਬਣ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਦੇ ਦਿੱਤਾ। ਸੋ ਉਹਨਾਂ ਦੇ ਤਿੰਨ ਸਿੱਖ, ਉਹਨਾਂ ਦੀ ਸ਼ਹਾਦਤ ਹੋਈ। ਸੋ ਉਸ ਨੂੰ ਸਮਰਪਿਤ ਧੂਬਰੀ ਸਾਹਿਬ ਦਾ ਜਿਹੜਾ ਸਥਾਨ ਹੈ, ਅਸਾਮ ਦੀ ਧਰਤੀ, ਉੱਥੋਂ ਇਹ ਨਗਰ ਕੀਰਤਨ ਆਰੰਭ ਹੋਇਆ। ਤੇ ਦਾਸ ਨੇ ਵੀ ਤਕਰੀਬਨ 15-16 ਦਿਨ ਇਸ ਨਗਰ ਕੀਰਤਨ ਦੇ ਵਿੱਚ ਸੇਵਾ ਨਿਭਾਉਣ ਦਾ ਮੌਕਾ ਮਿਲਿਆ। ਸਤਿਗੁਰੂ ਜੀ ਨੇ ਕਿਰਪਾ ਕੀਤੀ। ਇੱਧਰ ਬੰਬੇ ਵੀ ਅਸੀਂ ਗਏ, ਨਾਗਪੁਰ, ਹੈਦਰਾਬਾਦ, ਚੇਨਈ, ਇਸੇ ਤਰ੍ਹਾਂ ਪੂਨਾ, ਗੋਆ, ਸੋਲਾਪੁਰ, ਹਾਂਜੀ, ਹੁਬਲੀ, ਕਰਨਾਟਕਾ ਦਾ, ਤੇਲੰਗਾਨਾ, ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਮਹਾਰਾਸ਼ਟਰ, ਕਈ ਸਟੇਟਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਇੱਧਰ ਬੰਗਲੌਰ, ਫਿਰ ਬਿਦਰ, ਹਜ਼ੂਰ ਸਾਹਿਬ ਤੱਕ ਇਹ ਸੇਵਾ ਨਿਭਾਈ। ਸੋ ਇਹ ਨਗਰ ਕੀਰਤਨ ਹੁਣ ਪੰਜਾਬ ਦੀ ਧਰਤੀ ਤੇ ਪਹੁੰਚ ਚੁੱਕਿਆ। ਹਾਂਜੀ ਤੇ ਆਪਣੇ ਕੋਲ ਇਸ ਇਲਾਕੇ ਦੇ ਵਿੱਚ ਵੀ ਆਉਣਾ ਹੈ।
ਜੀ।
ਗੁਰਦੁਆਰਾ ਸ੍ਰੀ ਬੇਰ ਸਾਹਿਬ, ਉੱਥੇ 3 ਤਰੀਕ ਸ਼ਾਮ ਨੂੰ ਵਜੀਦਪੁਰ ਪੜਾਅ ਆ ਉਹਨਾਂ ਦਾ 2 ਰਾਤ ਦਾ। ਉੱਥੋਂ 3 ਨੂੰ ਤੁਰਨਾ ਹੈ ਤੇ ਸੁਲਤਾਨਪੁਰ ਲੋਧੀ ਆਉਣਾ ਹੈ ਤੇ 4 ਨੂੰ ਉੱਥੋਂ ਫਿਰ ਗੋਇੰਦਵਾਲ।